ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ, ਤੇਰੇ ਬਿਨਾਂ ਪਲ ਪਲ ਕਿਵੇਂ ਮੈਂ ਗੁਜ਼ਾਰਿਆ। ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਕਾਲ ਵਾਲੇ ਧੰਦਿਆਂ 'ਚ ਖੱਚ ਤੇ ਹੋ ਫਸਿਆ, ਤੇਰੇ ਕੋਲ ਆਉਣ ਲਈ ਸਮਾਂ ਹੀ ਨਾ ਬਚਿਆ। ਖੁਦ ਦੀਆਂ ਨਜ਼ਰਾਂ 'ਚ ਗਿਆ ਹਾਂ ਨਕਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਵਿਛੜਿਆ ਤੇਰੇ ਨਾਲੋਂ ਬੀਤੀਆਂ ਜੋ ਸਦੀਆਂ, ਟੁੱਟੀਆਂ ਪ੍ਰੇਮ ਤਾਰਾਂ ਤੇਰੇ ਨਾਲ ਲੱਗੀਆਂ। ਮਨ ਮਾਇਆ ਪੰਜ ਚੋਰ ਕਾਲੇ ਹੱਥੋਂ ਹਾਰਿਆ ਜੀ ਸਤਿਗੁਰ ਪਿਆਰਿਆ। ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਤੇਰੇ ਨਾਲੋਂ ਦੂਰ ਹੋਇਆ ਗਮਾਂ ਨੇ ਆ ਘੇਰਿਆ, ਨਸ ਨਸ ਵਿੱਚ ਰਾਗ ਦਰਦਾਂ ਨੇ ਛੇੜਿਆ। ਮੈਂ ਹੀ ਜਾਣਾਂ ਕਿਵੇਂ ਹੈ ਵਿਯੋਗ ਨੂੰ ਸਹਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਮੇਰੇ 'ਚ ਜੋ ਕਮੀਆਂ ਹੋ ਗਈਆਂ ਮਜਬੂਰੀਆਂ, ਇਹੀ ਮਜਬੂਰੀਆਂ ਹੋ ਬਣ ਗਈਆਂ ਦੂਰੀਆਂ। ਮਨ ਦੇ ਅਧੀਨ ਹੋਇਆ ਦੋਜ਼ਖ 'ਚ ਡਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਨਜ਼ਰਾਂ ਤੋਂ ਦੂਰ ਚਾਹੇ ਦਿਲ ਤੋਂ ਨਾ ਦੂਰ ਸੀ, ਰੂਬਰੂ ਹੋਊਗਾ ਕਦੇ ਮਨਸ਼ਾ ਜ਼ਰੂਰ ਸੀ। ਤੇਰਾ ਹੱਥ ਸਿਰ ਵਿਸ਼ਵਾਸ ਨੂੰ ਨਾ ਹਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਤੇਰਾ ਅਣਜਾਣ ਬੱਚਾ ਦੇ ਦਿਓ ਮਾਫੀ ਜੀ, ਕਰਨਾ ਨਾ ਬੰਦ ਦਿਆ ਮਿਹਰ ਵਾਲੀ ਤਾਕੀ ਜੀ। ਮੈਂ ਹਾਂ ਖਤਾਵਾਰ ਤੈਨੂੰ ਭੁੱਲਿਆ ਵਿਸਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਬਖਸ਼ ਲਓ ਦਾਤਾ ਮੈਂ ਹਾਂ ਪਾਪੀ ਗੁਨਾਹਗਾਰ ਜੀ, ਹੋਰ ਕੌਣ ਤੇਰੇ ਬਿਨਾਂ ਬਖਸ਼ਣਹਾਰ ਜੀ। ਤੇਰੇ ਬਾਝੋਂ ਹੋਰ ਨੂੰ ਨਾ ਸਿਮਰਿਆ ਚਿਤਾਰਿਆ, ਸਤਿਗੁਰ ਪਿਆਰਿਆ ਜੀ ਅੱਖਾਂ ਦਿਆ ਤਾਰਿਆ।
ਰਹਿਮਤ ਦਾ ਰੱਸਾ ਪਾਓ, ਪ੍ਰੇਮ ਦਾ ਸੰਗਲ ਜੀ। ਆਗਿਆ 'ਚ ਰੱਖਣਾ, ਸਕਾਂ ਨਾ ਕਦੇ ਹਿੱਲ ਜੀ। ਸਰਬ ਸਮਰੱਥ ਤਿੰਨਾਂ ਗੁਣਾਂ ਤੋਂ ਨਿਆਰਿਆ, ਸਤਿਗੁਰੂ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਪਕੜੇ ਤੂੰ ਹੱਥ ਜਿਸ ਦਾ ਕਦੇ ਨਹੀਂ ਛੱਡਦਾ, ਭੁੱਲੇ ਭਟਕਿਆਂ ਨੂੰ ਦਰੋਂ ਖਾਲੀ ਨਹੀਂ ਮੋੜਦਾ। ਸਤਿਨਾਮ ਜੀ ਦਾਤਾ ਮੀਤ ਦੇ ਸਹਾਰਿਆ, ਸਤਿਗੁਰੂ ਪਿਆਰਿਆ ਜੀ ਅੱਖਾਂ ਦਿਆ ਤਾਰਿਆ। ਤੇਰੇ ਬਿਨਾਂ ਪਲ ਪਲ ਕਿਵੇਂ ਮੈਂ ਗੁਜ਼ਾਰਿਆ, ਸਤਿਗੁਰੂ ਪਿਆਰਿਆ ਜੀ ਅੱਖਾਂ ਦਿਆ ਤਾਰਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।